ਕਾ ਜਿੱਤ ਕੀ ਕਰਾ ਜੋ ਗਈ तकरीबन 9 ਦਿਨ ਬਾਅਦ ਸਾਡੀ ਮ੍ਰਿਤਕ ਦੇ ਸਾਨੂੰ ਮਿਲੀ ਆ ਸਾਡੀ ਸਾਡੀ ਮਤਲਬ ਚਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤੇ ਕੋਈ ਮਰਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬਾਡੀ ਦੀ ਮਨਜ਼ੂਰੀ ਲੈ ਕੇ ਆਇਆ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ ਤਿੰਨ ਚਾਰ ਛੁੱਟੀਆਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ ਪਰ ਜੋ ਫਾਂ ਦੇ ਚ ਲਿਖੇ ਹੁੰਦਾ ਉਹਦੇ ਸਧਾਰਨ ਤੇ ਸਾਰਾ ਕੁਝ ਹੁੰਦਾ ਪਰ ਸਾਡਾ ਬਹੁਤਨੇਕ ਬੱਚਾ ਜਿਵੇਂ ਜੀ ਬੱਚੇ ਜੰਮਦੇ ਨਹੀਂ ਹੋਜੀ ਕੋਈ ਉਹ ਤਾਂ ਕੋਈ ਕਾਤਲ ਕੋਧਣਾ ਨਹੀਂ ਫੜੇ ਗਏ ਹਾਂ ਕਾਤਲ ਉਹਨਾਂ ਦੱਸਦੇ ਗੱਡੀਆਂ ਫੜ ਲੀਆਂ ਬੰਦੇ ਵੀ ਉਹਨਾਂ ਟਰੈਸ ਕਰ ਲੈਣੇ ਪਰ ਸਾਡੇ ਹੱਥ ਤਿੰਨ ਜਿੰਨਾ ਕੁਝ ਹੋਣਾ ਛੱਡਦੀ ਨਹੀਂ ਸਰਕਾਰ ਉਹ ਟਰੈਸ ਕਰਕੇ ਸਭ ਕੁਝ ਚੱਲੋ ਜੋ ਉਹਨਾਂ ਦੇ ਮਤਲਬ ਅਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ ਬੰਦੇ ਲੱਭ ਲਿੰਦੇ ਹੈ ਕਹਿਣਾ ਕਹਿਣਾ ਬਹੁਤ ਔਖਾ ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਇਹਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿੰਨਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਛ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਚੰਜੋੜ ਕੇ ਰੱਖ ਦਿੱਤਾ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸੰਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ ਜੇਕਰ ਸਰਕਾਰਾਂ ਸੰਯੋਗ ਕਰਦੀਆਂ ਤੇ ਇਹ ਜਿਹੜੀ লাশ ਹੈਗੀ ਚਲੋ ਜੋ ਪਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਹੈਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਡੀਕ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਬਾਕੀ ਗੱਲ ਕਰਦੇ ਆਂ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਆਂ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲੌਂਡਰ ਆਰਡਰ ਬਹੁਤ ਖਰਾਬ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਤਰਨਤਾਰਨ ਦੇ ਵਿੱਚ ਹੀ ਬਹੁਤ ਜੜੀਆਂ ਜਿਹੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ ਇਹ ਕੋਈ ਨਾ ਕੋਈ ਜਿਹੜੇ ਟੁਕਵੇ ਜਿਹੜੇ ਆਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਲਾਕੇ ਪਰਦੀਆਂ ਸ਼ਖਸੀਅਤਾਂ ਆਈਆਂ ਇਹਨਾਂ ਸਾਰਿਆਂ ਦਾ ਪਰਿਵਾਰਾਂ ਨੂੰ ਇਹ ਦੁੱਖ ਵੰਡਾਉਣ ਦੇ ਵਿੱਚ ਕੋਟਨ-ਕੋਟ ਧੰਨਵਾਦ